ਕੱਲੀਆਂ ਮਾਲ ਗੱਡੀਆਂ ਨੂੰ 15 ਦਿਨ ਲਈ ਹੋਰ ਛੋਟ ਦੇ ਰਹੇ ਹਾਂ।
ਕਿ ਟਰੈਕ ਤੇ ਸਾਰੇ ਖਾਲੀ ਨੇ। ਉਹਨਾਂ ਨੇ ਇੱਕ ਸਿਰਫ ਇਹੀ ਮੈਂ ਨਾ ਮਾਨੂ ਵਾਲੀ ਗੱਲ ਗਵਰਨਮੈਂਟ ਆਫ ਇੰਡੀਆ ਨੇ ਜਿਹੜੀ ਕੀਤੀ ਹੈ ਕਿ ਅਸੀਂ ਪੰਜਾਬ ਨੂੰ ਸਬਕ ਸਿਖਾਉਣਾ ਚਾਹੁੰਦੇ ਹਾਂ।
ਖੇਤੀ ਕਾਨੂੰਨ ਮੁੱਦੇ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਫੈਸਲਾ ਲਿਆ ਗਿਆ, ਮਾਲ ਗੱਡੀਆਂ ਨੂੰ 15 ਦਿਨ ਹੋਰ ਰਾਹ ਦੇਣ ਦਾ। ਹਾਲਾਂਕਿ ਯਾਤਰੀ ਗੱਡੀਆਂ ਤੇ ਇਹ ਰੋਕ ਬਰਕਰਾਰ ਰਹੇਗੀ। ਚੰਡੀਗੜ੍ਹ 'ਚ ਅੱਜ 30 ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਪੰਜਾਬ ਸਰਕਾਰ ਦੇ ਨਾਲ। ਸਰਕਾਰ ਵੱਲੋਂ ਕੈਬਨਿਟ ਮੰਤਰੀ ਸੁਖਜਿੰਦਰ ਰੰਧਾਵਾ ਨੇ ਅਗਵਾਈ ਕੀਤੀ। ਲੰਬੀ ਵਿਚਾਰ ਚਰਚਾ ਤੋਂ ਬਾਅਦ ਫੈਸਲਾ ਲਿਆ ਗਿਆ ਕਿ 20 ਨਵੰਬਰ ਤੱਕ ਮਾਲ ਗੱਡੀਆਂ ਨੂੰ ਰਾਹ ਦਿੱਤਾ ਜਾਵੇ।
ਤੇ ਅਸੀਂ ਪਹਿਲਾਂ 15 21 ਤਰੀਕ ਨੂੰ ਫੈਸਲਾ ਕੀਤਾ ਸੀ ਕਿ ਮਾਲ ਗੱਡੀਆਂ ਜਿਹੜੀਆਂ ਆ, ਕਿਉਂਕਿ ਇੰਡਸਟਰੀ ਨੂੰ ਲੋੜ ਆ, ਇੱਥੇ ਦੇ ਦੁਕਾਨਦਾਰਾਂ ਨੂੰ ਲੋੜ ਆ ਵੱਖੋ ਵੱਖਰੇ ਸਮਾਨ ਦੀ, ਕਿਸਾਨਾਂ ਨੂੰ ਖਾਦ ਦਵਾਈਆਂ ਦੀ ਲੋੜ ਆ। ਅਸੀਂ 15 ਦਿਨ ਦੀ ਛੋਟ ਦਿੱਤੀ ਜਿਹੜੀ ਅੱਜ ਪੂਰੀ ਹੋ ਰਹੀ ਆ, 21 ਤੋਂ ਲੈ ਕੇ 4 ਤਰੀਕ ਤੱਕ। ਅੱਜ ਫੇਰ ਅਸੀਂ ਉਹਨਾਂ ਸਾਰੇ ਪੰਜਾਬ ਵਾਸੀਆਂ ਦੀਆਂ ਲੋੜਾਂ ਨੂੰ ਮਹਿਸੂਸ ਕਰਦਿਆਂ ਹੋਇਆਂ ਕੱਲੀਆਂ ਮਾਲ ਗੱਡੀਆਂ ਨੂੰ 15 ਦਿਨ ਲਈ ਹੋਰ ਛੋਟ ਦੇ ਰਹੇ ਹਾਂ ਤੇ 15 ਦਿਨ ਦੇ ਵਿੱਚ ਉਹ ਚਾਲੂ ਕਰਨ, ਇੱਥੋਂ ਦਾ ਪੰਜਾਬ ਦਾ ਸਮਾਨ ਪਹੁੰਚਾਉਣ। 15 ਦਿਨ ਦੇ ਵਾਸਤੇ ਅਸੀਂ ਜਿਹੜਾ ਪੱਜ ਪਾਉਂਦੀ ਹੈ ਸੈਂਟਰ ਸਰਕਾਰ, ਹਾਲਾਂਕਿ ਕੋਈ ਟਰੈਕ ਤੇ ਨਹੀਂ ਬੈਠਾ, ਟਰੈਕ ਸਾਰੇ ਖਾਲੀ ਆ, ਮੇਨ ਟਰੈਕ ਤੁਰ ਅੰਮ੍ਰਿਤਸਰ ਤੱਕ ਖਾਲੀ ਪਏ ਆ, ਜੰਮੂ ਤੱਕ ਖਾਲੀ ਪਏ ਆ। ਅਸੀਂ 15 ਦਿਨ ਲਈ ਹੋਰ ਛੋਟੀ ਆ, ਉਹ ਵੀ ਉਹਨਾਂ ਨੂੰ ਪੱਜ ਨਹੀਂ ਦੇਣਾ ਚਾਹੁੰਦੇ। ਅਸੀਂ ਫੈਸਲਾ ਕੀਤਾ ਰੇਲਵੇ ਟਰੈਕ ਵੀ ਖਾਲੀ ਹੋਣਗੇ, ਰੇਲਵੇ ਸਟੇਸ਼ਨ ਵੀ ਖਾਲੀ ਹੋਣਗੇ, ਸਟੇਸ਼ਨ ਦੇ ਬਾਹਰ ਜਿਹੜੇ ਪਾਰਕ ਆ ਰੇਲਵੇ ਦੇ ਉਹਦੇ ਵਿੱਚ ਸਾਡੇ ਕਿਸਾਨ ਬੈਠਣਗੇ, ਜਿਹੜੀਆਂ ਸਵਾਰੀ ਗੱਡੀਆਂ ਉਹਨੂੰ ਚਲਾਉਣ ਦੀ ਇਜਾਜ਼ਤ ਨਹੀਂ ਹੋਊਗੀ। ਜੇ 15 ਦਿਨ ਦੇ ਵਿੱਚ ਵਤੀਰਾ ਸਰਕਾਰ ਦਾ ਕੀ ਹੁੰਦਾ, ਉਹਦੇ ਬਾਰੇ ਅਗਲਾ ਵਿਚਾਰ ਜਿਹੜਾ ਆ 18 ਤਰੀਕ ਨੂੰ ਕੀਤਾ ਜਾਊਗਾ।
ਉਧਰ ਪੰਜਾਬ ਸਰਕਾਰ ਨੇ ਵੀ ਕਿਸਾਨਾਂ ਦੀ ਹਾਂ 'ਚ ਹਾਂ ਮਿਲਾਈ ਅਤੇ ਕੇਂਦਰ ਸਰਕਾਰ ਤੇ ਸਾਰੇ ਦੋਸ਼ ਮੜ੍ਹੇ।
ਕਿ ਟਰੈਕ ਤੇ ਸਾਰੇ ਖਾਲੀ ਨੇ। ਉਹਨਾਂ ਨੇ ਇੱਕ ਸਿਰਫ ਇਹੀ ਮੈਂ ਨਾ ਮਾਨੂ ਵਾਲੀ ਗੱਲ ਗਵਰਨਮੈਂਟ ਆਫ ਇੰਡੀਆ ਨੇ ਜਿਹੜੀ ਕੀਤੀ ਹੈ ਕਿ ਅਸੀਂ ਪੰਜਾਬ ਨੂੰ ਸਬਕ ਸਿਖਾਉਣਾ ਚਾਹੁੰਦੇ ਹਾਂ। ਇਹ ਸਾਡਾ ਰਾਈਟ ਬਣਦਾ, ਡੈਮੋਕ੍ਰੇਸੀ ਦੇ ਵਿੱਚ ਸਾਡਾ ਹੱਕ ਆ, ਅਸੀਂ ਆਪਣਾ ਪ੍ਰੋਟੈਸਟ ਵੀ ਕਰ ਸਕਦੇ ਹਾਂ, ਅਸੀਂ ਆਪਣੀਆਂ ਗੱਲਾਂ ਵੀ ਰੱਖ ਸਕਦੇ ਹਾਂ। ਪਰ ਜਿਹੜੀ ਗਵਰਨਮੈਂਟ ਜਦੋਂ ਇਹੋ ਜਿਹੀ ਗੱਲ ਕਰੇ ਕਿ ਅਸੀਂ ਜਿੰਨੀ ਦੇਰ ਆ ਵੀ ਨਹੀਂ ਕਰੋਗੇ ਅਸੀਂ ਬਿਲਕੁਲ ਇਹ ਨਹੀਂ ਕਰਾਂਗੇ। ਔਰ ਮੈਂ ਇੱਕ ਗੱਲ ਗਵਰਨਮੈਂਟ ਆਫ ਇੰਡੀਆ ਨੂੰ ਵੀ ਕਹਿਣੀ ਚਾਹੁੰਦਾ ਕਿ ਸਾਡੀਆਂ ਸਰਹੱਦ ਤੇ ਜਿਹੜਾ ਮੇਨ ਸਰਹੱਦ ਜਿਹੜੀ ਆ ਉਹ ਪੰਜਾਬ ਆ, ਪਾਕਿਸਤਾਨ ਦੇ ਨਾਲ ਸਾਡੇ ਲੱਗਦੇ ਆ। ਸਾਡੇ ਜਿਹੜੇ ਫੌਜੀ ਭਰਾ ਨੇ ਕੱਲ੍ਹ ਨੂੰ ਇਹ ਵੀ ਐਲੀਗੇਸ਼ਨ ਲਾ ਸਕਦੇ ਕਿ ਟ੍ਰੇਨਾਂ ਨਹੀਂ ਸੀ ਚੱਲੀਆਂ। ਜਿੰਨੇ ਬਾਰਡਰ ਦੇ ਉੱਤੇ ਟ੍ਰੇਨ ਟਰੈਕ ਨੇ, ਕੋਈ ਵੀ ਜਿਹੜਾ ਉੱਥੇ ਟਰੈਕ ਤੇ ਨਹੀਂ ਬੈਠਾ। ਇਹਨਾਂ ਨੂੰ ਉਹ ਜਿਹੜੇ ਸਾਡੇ ਜਵਾਨ ਨੇ ਉਹਨਾਂ ਲਈ ਜਿਹੜੀ ਉਹ ਚੀਜ਼ਾਂ ਭੇਜਣੀਆਂ ਉਹਨਾਂ ਨੂੰ ਭੇਜਣੀਆਂ ਚਾਹੀਦੀਆਂ ਨੇ।
ਹਾਲਾਂਕਿ ਪੰਜਾਬ ਸਰਕਾਰ ਤਾਂ ਕਿਸਾਨਾਂ ਦੇ ਵਿਰੋਧ ਦਾ ਪੱਕਾ ਹੱਲ ਕਰਨਾ ਚਾਹੁੰਦੇ ਸੀ, ਕਿਉਂਕਿ ਰੇਲ ਲਾਈਨਾਂ ਤੇ ਕਿਸਾਨ ਬੈਠੇ ਹੋਏ ਨੇ, ਜਿਸ ਕਾਰਨ ਮਾਲ ਗੱਡੀਆਂ ਤੇ ਕੇਂਦਰ ਸਰਕਾਰ ਨੇ 7 ਨਵੰਬਰ ਤੱਕ ਰੋਕ ਲਗਾਈ ਹੈ। ਕੇਂਦਰ ਦਾ ਕਹਿਣਾ ਹੈ ਕਿ ਪਹਿਲਾਂ ਯਾਤਰੀ ਗੱਡੀਆਂ ਨੂੰ ਲਾਂਘਾ ਯਕੀਨੀ ਬਣਾਏ ਕੈਪਟਨ ਸਰਕਾਰ, ਫਿਰ ਹੀ ਚਲਾਈਆਂ ਜਾਣਗੀਆਂ ਮਾਲ ਗੱਡੀਆਂ। ਇਸੇ ਰੋਕ ਕਾਰਨ ਪੰਜਾਬ ਵਿੱਚ ਵਰਕਿੰਗ 5 ਦੇ 5 ਥਰਮਲ ਪਲਾਂਟ ਬੰਦ ਕਰ ਦਿੱਤੇ ਗਏ ਨੇ। ਕਣਕ ਦੀ ਬਿਜਾਈ ਲਈ ਖਾਦ ਯੂਰੀਆ ਦੀ ਜ਼ਰੂਰਤ ਵੀ ਪੈਣੀ ਹੈ। ਇਸ ਲਈ ਧਿਆਨ ਦਿੰਦੇ ਹੋਏ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਸਮਝਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂਨ।